हरियाणा में कांग्रेस झाड़ू उठाते घूम रही है।
एक हाँ जी,
प्रधानमंत्री अपनी स्पीच में कह रहे हैं, दिल्ली और हरियाणा में कांग्रेस झाड़ू उठाकर घूम रही है और पंजाब में कह रही है आम आदमी पार्टी चोर है।
नहीं, मेरी बात एक सुनिए, पंजाब की और बाहर की स्थिति और है। पंजाब में सीधे तौर पहले टाइम से ही देखो, वो लीडिंग पार्टी है, वो गवर्नमेंट में, हम ऑपोजिशन में, तो we are oppose to each other. ये तो कोई दो राय नहीं। वो तो अगर पूछना है तो वहाँ का जो हमारी स्टेट्स के यूनिट्स हैं, आप उनसे पूछिए। इधर हमारा प्रधानमंत्री क्या कहते हैं? प्रधानमंत्री तो हर रोज ऐसे बयान देते हैं, कई दफा आज बयान कुछ देते हैं, अगले दिन फिर <laughs> बदल लेते हैं बयान। तो प्राइम मिनिस्टर साहब तो इस दफा मैं ऐसे बौखलाहट की निशानी है। जैसे जैसे बीजेपी हर राउंड में पीछे चल रही है, ऐसे बौखलाहट की शुरुआत हो रही है। इंडिया अलायंस का क्या प्रधानमंत्री जी को अब छह महीने के बाद पता चला? इंडिया अलायंस में ये जो आम आदमी पार्टी है, it is a partner of India Alliance, but in Punjab, Punjab में हमारा कोई इनसे लेना देना नहीं।
ਬਾਜਵਾ ਸਾਹਿਬ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਖਹਿਰਾ ਸਾਹਿਬ ਦੇ ਅ, ਗੱਲ ਦੇ ਉੱਪਰ ਵੀ ਅੱਜ ਉਹਨਾਂ ਨੇ
ਦੇਖੋ, ਮੇਰੀ ਗੱਲ ਸੁਣੋ, ਮੈਂ ਪ੍ਰੈਸ statement ਜਾਰੀ ਕਰ ਦਿੱਤੀ ਹੈ। ਖਹਿਰਾ ਸਾਹਿਬ ਦੇ ਬਿਆਨਾਂ ਨਾਲ ਪੰਜਾਬ ਦੀ ਕਾਂਗਰਸ ਤੇ ਹਿੰਦੁਸਤਾਨ ਦੀ ਕਾਂਗਰਸ ਬਿਲਕੁਲ ਸਹਿਮਤ ਨੇ। ਇਹ ਉਹਨਾਂ ਦੇ ਪਰਸਨਲ ਬਿਆਨ ਨੇ। ਮੈਂ ਬਕਾਇਦਾ ਤੌਰ ਕਹਿ ਦਿੱਤਾ, ਹਰ ਹਿੰਦੁਸਤਾਨੀ ਨੂੰ ਹਰ ਸੂਬੇ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਪੂਰਨ ਹੱਕ ਏ ਆਪਣੀ ਵੋਟ ਬਣਾਉਣ ਦਾ ਵੀ, ਕੰਮ ਲੈਣ ਦਾ ਵੀ। ਸੋ ਖਹਿਰਾ ਸਾਹਿਬ ਦੇ ਨਿੱਜੀ ਵਿਊਜ਼ ਨੇ, ਕਾਂਗਰਸ ਇਹਨਾਂ ਦੇ ਵਿਊ ਨਾਲ ਸਹਿਮਤ ਨਹੀਂ।
ਸਾਰੇ ਪੰਜਾਬ ਦੇ ਵਿੱਚ
ਬੀਜੇਪੀ ਨੇ ਕਿਹਾ ਕਿ ਹਰਿਆਣਾ ਜਿੱਤਣਾ ਜ਼ਰੂਰੀ ਹੈ ਜੇ ਪੰਜਾਬ ਚਲਾਉਣਾ ਤਾਂ।
ਹਾਂਜੀ,
ਅੱਜ ਅਖਬਾਰਾਂ ਦੇ ਵਿੱਚ ਵੀ ਛਪਿਆ ਇਹ ਕਿ ਬੀਜੇਪੀ ਨੇ ਕਿਹਾ ਹੈ ਕਿ ਹਰਿਆਣਾ ਜਿੱਤਣਾ ਸਾਡੇ ਲਈ ਜ਼ਰੂਰੀ ਹੈ, ਪੰਜਾਬ 'ਚ ਸਾਨੂੰ ਪਤਾ ਜੋ ਹੋਣਾ ਹੈ, ਹਰਿਆਣਾ ਸਾਡੇ ਲਈ ਜਿੱਤਣਾ ਜ਼ਰੂਰੀ ਹੈ, ਹਰਿਆਣਾ 'ਚ ਬਹਿ ਕੇ ਪੰਜਾਬ ਚਲਾਵਾਂਗੇ।
ਦੇਖੋ, ਮੇਰੀ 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 ਸੁਣੋ, ਇਹ ਪੰਜਾਬ ਹਰਿਆਣੇ 'ਚ ਬਹਿ ਕੇ ਪੰਜਾਬ ਚਲਾਉਣ ਦੀ ਤਾਕਤ ਰੱਖਦੀ ਬੀਜੇਪੀ? ਇਹ ਤੇ ਪੰਜਾਬ ਦੇ ਤੇ ਕਿਸੇ ਪਿੰਡ 'ਚ ਇਹਨਾਂ ਨੂੰ ਵੜਨ ਦਿੰਦੇ, ਹਰਿਆਣੇ 'ਚ ਬਹਿ ਕੇ ਕੀ ਚਲਾਣਗੇ? ਉਹਦਾ ਮਤਲਬ ਹੈ ਕਿ ਜੋ ਸਾਡੇ ਕਿਸਾਨਾਂ ਨਾਲ ਹਰਿਆਣਾ ਦੀ ਪ- ਪੁਲਿਸ ਨੇ ਕੀਤਾ, ਉਹਦਾ ਮਤਲਬ ਇਹ ਖੁਦ ਤਸਲੀਮ ਕਰ ਗਏ ਨੇ ਕਿ ਅਸੀਂ ਸੁੱਖ ਕਰ- ਕਰਨ ਸਿੰਘ ਦਾ ਜਿਹੜਾ ਕਤਲ ਹੋਇਆ ਤੇ ਚਾਰ ਸੌ ਤੋਂ ਵੱਧ ਕਿਸਾਨ ਫੱਟੜ ਹੋਏ ਨੇ, ਉਹਦਾ ਮਤਲਬ ਬੀਜੇਪੀ ਦੀ ਮਨਸ਼ਾ ਨਾਲ ਤੇ ਮਰਜ਼ੀ ਨਾਲ ਹੋਏ ਨੇ। ਇਹਦੇ ਆਪ ਤੁਸੀਂ ਖੁਦ ਕਹਿ ਰਹੇ ਹੋ ਕਿ ਉਹ ਕਹਿੰਦੇ ਹਰਿਆਣੇ 'ਚ ਬਹਿ ਕੇ ਅਸੀਂ ਪੰਜਾਬ ਚਲਾਵਾਂਗੇ।
ਅੱਛਾ ਬਾਜਵਾ ਸਾਹਿਬ, ਜਿਸ ਤਰ੍ਹਾਂ ਹਰਸਿਮਰਤ ਕੌਰ ਬਾਦਲ ਤਿੰਨ ਵਾਰੀ ਲਗਾਤਾਰ ਇੱਥੋਂ ਜਿੱਤੀ ਹੈਗੀ ਹੈ, ਤੇ ਹੁਣ ਇਸ ਵਾਰ ਵੀ ਦਾਅਵਾ ਕਰੇ ਚੌਥੀ ਵਾਰ ਵੀ ਲੋਕ ਵੱਡੀ ਬਾਦਲ ਨੂੰ ਜਿੱਤ ਜਿਤਾਉਣਗੇ।
ਦੇਖੋ, ਇੱਕ ਮੇਰੀ ਗੱਲ ਸੁਣ ਲਓ, ਇਸ ਟਾਈਮ ਸ਼ੇਅਰ ਵੈਲਿਊ ਬਾਦਲਸ ਦੀ ਥੱਲੇ ਆ ਚੁੱਕੀ ਹੈ। ਇਸ ਟਾਈਮ ਸਰਦਾਰਨੀ ਹਰਸਿਮਰਤ ਕੌਰ ਜੀ ਨੂੰ ਕਿਸੇ ਪਾਸਿਓਂ ਸਪੋਰਟ ਮਿਲ ਨਹੀਂ ਰਹੀ, ਕਿਉਂਕਿ ਹਰਸਿਮਰਤ ਜੀ ਦਾ ਜਿੱਤਣਾ ਮਤਲਬ ਮੋਦੀ ਦਾ ਜਿੱਤਣਾ। ਤੋ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਮੋਦੀ ਨੂੰ ਰਿਜੈਕਟ ਕਰਨ ਦਾ। ਸੋ ਇਹ ਸਿੱਧੇ ਤੌਰ ਇਹ ਵੋਟ ਜਿਹੜੀ ਹੈ, ਐਂਟੀ ਮੋਦੀ ਵੋਟ ਜਿਹੜੀ ਹੈ, ਉਹ ਪੰਜਾਬ ਦੇ ਵਿੱਚ ਜਿਹੜੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਪੈਣੀ, ਨਾ ਆਪ ਨੂੰ ਪੈਣੀ ਹੈ ਤੇ ਨਾ ਅਕਾਲੀ ਦਲ।
अच्छा, सीएम भगवंत मान तो लगातार रोड शो कर रहे हैं, तेरह जीरो की बात हो रही है, पंजाब में तेरह जीरो होने वाला है।
भैया, एक उनका टाइम होता है छह बजे सुबह से शाम के छह बजे तक, एक टाइम है उनका छह बजे शाम से सुबह के छह बजे तक। ये तेरह जीरो की statement जो है वो शाम के छह बजे के बाद की। अगर सुबह पूछोगे तो ये जीरो तेरह हो जाएगा। इनकी एक भी सीट जो, अगर संगरूर की सीट ये जीत नहीं पा रहे तो कौन सी सीट जीतेंगे? तो आप आप हंड्रेड परसेंट इस बात पर बिल्कुल फिक्र छोड़ दीजिए।
ਬਾਜਵਾ ਸਾਹਿਬ,
इसके बाद Bhagwant will be no more the Chief Minister of Punjab.
Bajwa Sahib,
ये he is on his way out and AAP is also on his way out.
Bajwa ਸਾਹਿਬ, ਜਿਸ ਤਰ੍ਹਾਂ ਦੇ ਬਿਆਨ ਇਹਨਾਂ ਦੇ ਬੇਤੁਕੇ ਆ ਰਹੇ ਨੇ ਲੀਡਰਾਂ ਦੇ, ਖਾਸ ਕਰਕੇ ਭਾਜਪਾ ਦੇ, ਕਿਵੇਂ ਸਮਝਦੇ ਹੋ ਜੀ, ਜਿਵੇਂ ਹੰਸਰਾਜ ਹੰਸ ਲਗਾਤਾਰ?
ਤੁਸੀਂ ਵੇਖੋ ਜੋ ਹੰਸ ਕਹਿ ਰਿਹਾ, ਇੱਕ ਪਾਸੇ ਤੇ ਆਪਣੇ ਨੂੰ ਕਹਿ ਰਿਹਾ ਉਹ ਕਿਹੜਾ ਉਹ ਮਿੰਤ ਰਾਜ ਮਿੰਤ ਕੇ ਕੀ ਮਿੰਤ ਰਾ ਮਿੰਤ ਕਹੀ ਜਾਂਦਾ, ਦੂਜੇ ਪਾਸੇ ਦਬਕੇ ਮਾਰੀ ਜਾਂਦਾ, ਦੂਜੇ ਪਾਸੇ ਕਹੀ ਜਾਂਦਾ ਦੋ ਤਰੀਕ ਤੋਂ ਬਾਅਦ ਵੇਖੋ ਮੈਂ ਇਹਨਾਂ ਦਾ ਕਰਦਾ ਕੀ ਹੈ। ਸੇਮ ਆ ਬਿੱਟੂ ਕਹੀ ਜਾਂਦਾ ਕਿ ਮੈਂ ਨਾਂ ਨੋਟ ਕਰ ਲਿਆ, ਤੁਸੀਂ ਵੇਖਿਓ ਇਹਨਾਂ ਨਾਲ ਕਰਦੇ ਕੀ ਆ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਹੈ ਇਸ ਮਾਮਲੇ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ?
ਸਾਨੂੰ ਸ਼ਿਕਾਇਤ ਕਰਨ ਦੀ ਲੋੜ ਹੀ ਕੋਈ ਨਹੀਂ। ਸ਼ਿਕਾਇਤ ਸਾਨੂੰ ਕਿਹੜੀ ਗੱਲ ਦੀ ਕਰੀਏ? ਇਹਨਾਂ ਦਾ ਜਦੋਂ ਬਿਸਤਰਾ ਹੀ ਗੋਲ ਹੋ ਜਾਣਾ, ਸ਼ਿਕਾਇਤ ਕਿਹੜੀ ਗੱਲੋਂ ਕਰਨੀ? ਸ਼ਿਕਾਇਤ ਤੇ ਉਹ ਕਰਦੇ ਨੇ ਜਿਹੜੇ ਬੰਦੇ ਕਮਜ਼ੋਰ ਹੁੰਦੇ ਨੇ। ਅਸੀਂ ਕੋਈ ਸ਼ਿਕਾਇਤ ਨਹੀਂ ਕਰਦੇ। ਇਹਨਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੰਦੇ, ਸ਼ਹਿਰਾਂ 'ਚ ਨਿਕਲਣਾ ਕੁਝ ਨਹੀਂ। ਹਾਂਜੀ,
ਬਾਜਵਾ ਸਾਹਿਬ, ਅੱਜ ਤਿੰਨ ਰੈਲੀਆਂ ਕੀਤੀਆਂ, ਕਿਸ ਤਰ੍ਹਾਂ ਦਾ ਰਿਸਪੌਂਸ?
ਬਹੁਤ ਬਿਹਤਰੀਨ ਰਿਸਪਾਂਸ ਹੈ। ਮੇਰਾ ਖਿਆਲ ਪੰਜਾਬ ਦੀ ਟੌਪ ਸੀਟਸ ਦੇ।